ਉਹ ਕਹਿੰਦੇ ਜ਼ਹਿਰ ਹੀ ਖਾ ਲਈਏ ਸਾਡੇ ਜਿਨ੍ਹਾਂ ਦੀ ਹੈ ਨਹੀਂ ਗਿਆ ਨਾ ਫਰੈਂਡਾਂ ਫਰੈਂਡਾਂ, ਉਹ ਕਹਿੰਦੇ ਜ਼ਹਿਰ ਹੀ ਖਾ ਲਈਏ।
ਕਹਿ ਰਹੇ, ਕਹਿੰਦੇ ਸਾਡੀ ਸਹੇਲੀ ਨਹੀਂ ਹੈਗੀ, ਕਹਿੰਦੇ ਜ਼ਹਿਰ ਖਾ ਲਈਏ ਅਸੀਂ।
ਕੀ ਕਹਿੰਦਾ?
ਕਹਿੰਦੇ ਜਿਨ੍ਹਾਂ ਦੀ ਕਿਸੇ ਦੀ ਕੋਈ ਫਰੈਂਡ ਹੈ ਨਹੀਂ, ਉਹ ਕਹਿੰਦਾ ਜੋ ਦੂਜੇ ਮਨਾਉਂਦੇ ਅਸੀਂ ਤੇ ਜਿਸ ਜੀ ਕਰਦਾ ਜ਼ਹਿਰ ਖਾ ਲਈਏ।
ਤੁਸੀਂ ਚੁੱਪ ਆ, ਕੁਝ ਬੋਲੋ ਮਾੜਾ ਜਿਹਾ।
ਮੈਂ ਨਹੀਂ ਬੋਲਣਾ, ਮੇਰਾ ਵਿਆਹ ਆ।
ਇਹਨਾਂ ਦਾ ਵਿਆਹ ਆ ਹੁਣ।
ਆ ਬਿੱਲੇ ਭਾਈ ਦਾ ਵਿਆਹ ਆ ਤੇ ਬਿੱਲਾ ਭਾਜੀ ਤਾਂ ਕਰਕੇ ਚੁੱਪ ਚਾਪ ਆ।
ਖਰਚਾ ਬਹੁਤ ਹੈ ਅੱਗੇ, ਖਰਚਾ ਬਹੁਤ ਹੈ, ਇਸ ਲਈ ਬੈਲੈਂਸ ਬੁਲਟ ਤੇ ਕੁਝ ਨਹੀਂ ਹੈਗਾ।
ਹਾਂ ਹਾਂ,
ਪੁਲ ਵੀ ਹੋਣਾ ਚਾਹੀਦਾ ਇਹ ਵੀ, ਇਹ ਆਪਣਾ ਬਲੌਗ ਸਰਕਾਰ ਤੱਕ ਪਹੁੰਚਾਓ।
ਸਰਕਾਰ ਤੱਕ ਸਾਡਾ ਬਲੌਗ ਜਾਣਾ ਚਾਹੀਦਾ ਹੈ। ਤੇ ਚੌਦਾਂ ਤਰੀਕ को क्या होता है?
क्या होता है?
वैलेंटाइंस डे। छोरियां छोरे ऐसे साथ में है ना, ऐसे ऐसे घूमते हैं, ऐसे छोरी छोरे के साथ ऐसे घूमती है, पता है ना? ਲਓ ਜੀ, ਉਹ ਬੰਦਾ ਕਹਿੰਦਾ ਮੈਨੂੰ ਨਹੀਂ ਪਤਾ, ਕਹਿੰਦਾ ਮੈਨੂੰ ਨਹੀਂ ਪਤਾ।
ਅਸੀਂ ਵੇਸਟ ਆਫ ਮਨੀ ਦਿਖਾਵਾ ਕਰਦੇ ਹਾਂ ਅਸੀਂ ਬਾਜ਼ਾਰਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਮਾਰਕੀਟ ਹੁੰਦੀ ਪਈ,
ਜਿਹੜੇ ਮੁੰਡੇ ਆ ਵਿਚਾਰੇ, ਉਹ ਕੁੜੀਆਂ ਨੂੰ ਸ਼ਾਪਿੰਗ ਕਰਵਾਉਣ ਵਾਸਤੇ ਨਾ ਜਾਂਦੇ ਮੈਂ ਵੇਖਾਂ।
ਸ਼ਾਪਿੰਗ ਕਰਵਾਉਂਦੇ ਆ। ਹੁਣ ਦੇਖੋ, ਕੱਲ ਰੋਜ਼ ਡੇ ਸੀਗਾ ਤੇ ਮਾਰਕੀਟ ਦੇ ਵਿੱਚ ਇੰਨੇ ਜ਼ਿਆਦਾ ਰੋਜ਼ ਸੀਗੇ।
ਹਾਂ,
ਨਾਰਮਲੀ ਸੜਕਾਂ ਦੇ ਉੱਪਰ ਨਾ ਬੁੱਕੇ ਫੜੇ ਹੋਏ ਸੀ, ਰੋਜ਼ ਫੜੇ ਹੋਏ ਸੀਗੇ ਔਰ ਉਹਨਾਂ ਦੇ ਰੇਟ ਢਾਈ ਸੌ ਤੋਂ ਲੈ ਕੇ ਸੱਤ ਸੱਤ ਸੌ ਤੱਕ ਜਾ ਰਹੇ ਸੀਗੇ। ਉਹ ਲੈ ਕੇ ਜਾਂਦੇ ਸੀ ਮੁੰਡੇ ਕੁੜੀਆਂ ਆਪਣੇ ਗਰਲਫ੍ਰੈਂਡ ਲਈ ਤਾਂ ਬॉयਫ੍ਰੈਂਡ ਦੇ ਲਈ।
ਇੱਕ ਹੋਰ, ਪਰ ਕਿਤੇ ਨਾ ਕਿਤੇ ਮਾਂ ਵਿਚਾਰੀ ਰੋਟੀ ਤੋਂ ਵੀ ਬਿਲਕਦੀ ਹੁੰਦੀ ਹੈ ਨਾ, ਘਰ 'ਚ ਬੈਠੀ ਹੈ ਨਾ।
ਫੁੱਲ ਹੁੰਦੇ ਨਾ, ਘਰੇ ਵੀ ਨਹੀਂ ਲਿਜਾ ਸਕਦੇ, ਉਹ ਰੁਲਦੇ ਫਿਰਦੇ ਸੜਕਾਂ ਤੇ ਸਿੱਟਦੇ ਜਾਂਦੇ ਨਾ ਰੁਲ
ਹਾਂ, ਇੱਧਰ ਇੱਧਰ ਦੇਖ ਕੇ।
ਘਰਦਿਆਂ ਤੋਂ ਡਰਦੇ ਛੱਡ ਦਿੰਦੇ ਉੱਥੇ ਹੀ, ਰੋਡਾਂ ਤੇ ਬੈਠ ਜਾਂਦੇ।
ਕੇ, ਘਰਦਿਆਂ ਤੋਂ ਡਰਦੇ। ਜਿਹੜਾ ਛੋਟਾ ਹੁੰਦਾ ਆ ਉਹ ਵਾਲਾ ਉਹਨਾਂ ਨੇ ਕਿਤਾਬ 'ਚ ਕਾਪੀ 'ਚ ਰੱਖ ਲੈਣਾ। ਜੇ ਹੁਣ ਕਿਸੇ ਅਮੀਰ ਵਿਅਕਤੀ ਨੇ ਕਿਤੇ ਵੱਡਾ ਬੁੱਕੇ ਦੇ ਦਿੱਤਾ, ਉਹ ਖਿੱਲਰਦਾ ਜਾਣਾ, ਰੋਡਾਂ ਤੇ ਖਿੱਲਰਦਾ ਜਾਣਾ।
ਆਪਣਾ ਸ਼ਿੰਦਾ ਭਾਜੀ ਆ ਤੇ ਆਪਾਂ ਇਹ ਸਰਪ੍ਰਾਈਜ਼ ਦਵਾਂਗੇ। ਸ਼ਿੰਦੇ ਭਾਜੀ ਸੋਚੀ ਪਏ ਹੋਏ ਆ, ਕਿੱਦਾਂ ਹਾਲ ਚਾਲ?
ਉਹ ਬੱਲੇ ਢਿੱਲੋਂ ਸਾਹਿਬ, ਕੀ ਹਾਲ ਚਾਲ ਆ?
ਇਹ ਆਪਣੇ ਸੁਰਿੰਦਰ ਭਾਜੀ ਆ, ਐਜ਼ ਅ ਕੈਮਰਾਮੈਨ ਪਿਛਲੇ ਕਈ ਸਾਲਾਂ ਤੋਂ ਇੱਥੇ ਇਹ ਚੈਨਲ ਤੇ ਹਨਾ ਕੰਮ।
ਬਹੁਤ ਵਧੀਆ, ਬਹੁਤ। ਸਤਿ ਸ੍ਰੀ ਅਕਾਲ। ਇਹ ਢਿੱਲੋਂ ਸਾਹਿਬ ਆ ਜੀ ਸਾਡੇ, ਢਿੱਲੋਂ ਸਾਹਿਬ।
ਸੋਚੀ ਪਏ ਹੋਏ, ਕੀ ਹੈ, ਸੁੱਖ ਸਾਂਦ ਆ?
ਨਹੀਂ ਨਹੀਂ ਨਹੀਂ, ਹਾਂ ਹਾਂ, ਪੂਰੀ ਪੂਰੀ। ਇੰਡੀਆ ਦੇ ਵਿੱਚ ਕਾਹਦਾ
ਅੱਛਾ,
ਅਸੀਂ ਪਿੱਛੇ ਵੀ ਨਾ ਇੱਕ
ਵੈਲੈਂਟਾਈਨ ਡੇ ਆ? ਬਸ ਪਤਾ
ਹਾਂ
ਸੀਗਾ, ਅਸੀਂ ਉੱਥੇ ਵੀ ਉੱਥੇ ਚੜ ਕੇ ਉਹਨਾਂ ਨਾਲ ਗੱਲਾਂ ਗੁੱਲਾਂ ਕਰਕੇ ਆ ਗਏ, ਹੁਣ ਇੱਥੇ ਚੜ ਗਏ, ਅਸੀਂ ਸ਼ੂਟ ਤੇ ਗਏ ਕਪੂਰਥਲੇ।
ਕੀ ਆ, ਜਿਹੜਾ ਮੰਨ ਲਓ ਆਪਣੇ ਮਾਂ ਪੇ ਦੀ ਕਰ ਲਓ, ਉਹ ਵੈਲੈਂਟਾਈਨ ਡੇ ਆ, ਠੀਕ ਹੈ।
ਹਾਂ
ਘਰੋਂ ਕੀ ਫਾਇਦਾ ਐਵੇਂ ਜਿੱਦਾਂ ਸੀ ਕਿ ਬਸ ਉਹ ਜਿਹੜੀ ਤੁਸੀਂ ਗੱਲ ਕਹਿੰਦੇ ਹਟੇ ਵੀ ਔਰਤਾਂ ਦਾ ਕੁਝ ਨਹੀਂ ਹੈਗਾ,
ਉਹ ਮੈਂ ਉਹ ਲੰਬਾ ਜ਼ਿਆਦਾ ਚੱਲ ਜਾਂਦਾ, ਮੈਨੂੰ ਲੱਗਦਾ ਮੈਂ ਸਲਾਹ
ਹਾਂ।
ਠੀਕ ਹੈ, ਬਸ ਮਾਂ ਪੇ ਦੀ ਸੇਵਾ ਕਰ ਲਓ, ਓਕੇ ਡਨ ਆ ਸਾਰਾ ਕੁਝ।
ਦੇਣੀ ਸੀ ਤੁਹਾਨੂੰ। ਕਿ ਕਿੰਨੇ ਮਿੰਟ ਦਾ ਹੁੰਦਾ ਉਹ?
ਵੈਲੈਂਟਾਈਨ ਡੇ ਆ, ਉਹਦੇ ਵਿੱਚ ਜਿਹੜੇ ਚੌਦਾਂ ਦੇ ਚੌਦਾਂ ਦਿਨ ਹੀ ਤੁਹਾਡੇ ਸੰਪੂਰਨ ਵਾ।
ਅੱਛਾ, ਠੀਕ, ਵਾਹ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੌਦਾਂ ਤਰੀਕ ਨੂੰ ਲੋਕੀ ਵੈਲੈਂਟਾਈਨ ਡੇ ਦੇ ਨਾਂ ਤੇ ਮਨਾਉਂਦੇ ਆ, ਪਰ ਇੱਥੇ ਨਾ ਬਹੁਤ ਸਾਰੀਆਂ ਗੱਲਾਂ ਇਹ ਵੀ ਸਾਹਮਣੇ ਆਉਂਦੀਆਂ ਵੀ ਭਾਈ ਚੌਦਾਂ ਤਰੀਕ ਨੂੰ ਹੋਇਆ ਕੀ ਸੀਗਾ। ਤਾਂ ਅੱਜ ਆਪਣੇ ਆ ਭਾਜੀ ਨਾਲ ਆਏ ਆ, ਇੱਥੇ ਇੱਕ ਇੰਟਰਵਿਊ ਵੀ ਚੱਲ ਰਹੀ ਆ ਹਨਾ, ਵੱਖੋ ਵੱਖਰੇ ਚੈਨਲ ਵੈਲੈਂਟਾਈਨ ਡੇ ਨੂੰ ਲੈ ਕੇ ਇੰਟਰਵਿਊਜ਼ ਕਰ ਰਹੇ ਨੇ। ਤਾਂ ਆਪਣੇ ਗੁਰਪ੍ਰੀਤ ਭਾਜੀ ਆ, ਇਹਨਾਂ ਨਾਲ ਵੀ ਆਪਾਂ ਤੁਹਾਡੀ ਗੱਲ ਕਰਾਉਂਦੇ ਆ। ਬਾਈ ਕਿੱਦਾਂ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਨਾ ਜਲੰਧਰ ਸ਼ਹਿਰ ਮੀਡੀਆ ਦੀ ਹੱਬ ਕਿਹਾ ਜਾਂਦਾ ਸੀ ਕਿਸੇ ਟਾਈਮ ਤੇ, ਹੁਣ ਬੇਸ਼ੱਕ ਮੋਹਾਲੀ ਜਾਂ ਚੰਡੀਗੜ੍ਹ ਬਹੁਤ ਮੀਡੀਆ ਸ਼ਿਫਟ ਹੋ ਗਿਆ, ਇੱਥੇ ਪ੍ਰਿੰਟ ਜ਼ਿਆਦਾ ਰਹਿ ਗਿਆ। ਇੱਥੇ ਹੁਣੇ ਅਸੀਂ ਦੋ ਕੁ ਜਾਣੇ ਤਾਂ ਇੰਟਰਵਿਊ ਕਰਦੇ ਦੇਖ ਲਏ, ਇੱਕ ਜਗ੍ਹਾ ਹੀ ਰੁਕੇ ਸੀ, ਦੂਜੀ ਜਗ੍ਹਾ ਹੁਣ ਰੁਕੇ, ਦੇਖਦੇ ਆ, ਗੱਲਬਾਤ ਕਰਦੇ ਆ।
ਤਾਂ ਪਹੁੰਚੇ ਖਾਲਸਾ ਕਾਲਜ।
ਖਾਲਸਾ ਕਾਲਜ
ਖਾਲਸਾ ਕਾਲਜ, ਖਾਲਸਾ ਕਾਲਜ ਬਹੁਤ ਸਾਰੇ ਲੋਕ ਪੜ੍ਹ ਕੇ ਵਧੀਆ ਮੁਕਾਮਾਂ ਤੱਕ ਵੀ ਪਹੁੰਚੇ ਆ, ਪਰ ਖਾਲਸਾ ਕਾਲਜ ਕਈ ਬੰਦੇ ਕਹਿੰਦੇ ਵੀ ਆਸ਼ਕੀ ਨੂੰ ਲੈ ਕੇ ਬਹੁਤ ਮਸ਼ਹੂਰ ਆ। ਬਹੁਤੇ ਲੋਕਾਂ ਨੂੰ ਇਹ ਗੱਲ ਮਾੜੀ ਵੀ ਲੱਗੂਗੀ ਵੀ ਭਾਈ ਇਹ ਕਹੀ ਕੀ ਜਾਂਦੇ ਆ। ਬਾਈ ਇਹ ਗੱਲ ਆਸ਼ਕੀ ਕਰਕੇ ਮਸ਼ਹੂਰ ਆ ਨਾ ਖਾਲਸਾ ਕਾਲਜ?
ਹੈਗਾ ਹੈਗਾ।
ਬਹੁਤ ਬਹੁਤ।
ਇੱਕ ਹੋਰ ਗੱਲ ਆ, ਇੱਥੇ ਕੰਮ ਦੀ ਵੀ ਜਾਂਦੀ ਹੈ, ਇੱਥੇ ਪੁਲ ਦੀ ਬਹੁਤ ਮੰਗ ਕੀਤੀ ਜਾਂਦੀ। ਇੱਥੇ ਇੱਕ ਵਾਰੀ ਪ੍ਰੋਫੈਸਰ ਮਰ ਗਈ ਸੀ ਗੱਡੀ ਥੱਲੇ ਆ ਕੇ।
ਹਾਂ,
ਇੱਥੇ ਪੁਲ ਵੀ ਹੋਣਾ ਚਾਹੀਦਾ ਇਹ ਵੀ, ਇਹ ਆਪਣਾ ਬਲੌਗ ਸਰਕਾਰ ਤੱਕ ਪਹੁੰਚਾਓ।
ਸਰਕਾਰ ਤੱਕ ਸਾਡਾ ਬਲੌਗ ਜਾਣਾ ਚਾਹੀਦਾ ਹੈ। ਤੇ ਅੱਜ ਵੈਲੈਂਟਾਈਨਸ ਡੇ ਨੂੰ ਲੈ ਕੇ ਹਨਾ ਇੰਟਰਵਿਊ ਚੱਲ ਰਹੀਆਂ ਸਾਰਿਆਂ ਦੀਆਂ।
ਔਰ
ਤੇ ਆਪਣਾ ਇੱਧਰ ਆ ਸ਼ਿੰਦਾ ਭਾਜੀ ਆ, ਸ਼ਿੰਦਾ ਭਾਜੀ ਕੈਮਰਾ ਲੈ ਕੇ ਖੜਾ।
ਛਿੰਦਾ ਭਾਜੀ ਕਿਆ?
ਸ਼ਿੰਦਾ ਭਾਜੀ ਸੋਚਣੀ ਸੋਚੀ ਪਿਆ ਹੋਇਆ ਆ। ਤੇ ਆਹ ਆਪਣਾ ਸ਼ਿੰਦਾ ਭਾਜੀ ਆ ਤੇ ਆਪਾਂ ਇਹ ਸਰਪ੍ਰਾਈਜ਼ ਦਵਾਂਗੇ। ਸ਼ਿੰਦੇ ਭਾਜੀ ਸੋਚੀ ਪਏ ਹੋਏ ਆ, ਕਿੱਦਾਂ ਹਾਲ ਚਾਲ?
ਉਹ ਬੱਲੇ ਢਿੱਲੋਂ ਸਾਹਿਬ, ਕੀ ਹਾਲ ਚਾਲ ਆ?
ਇਹ ਆਪਣੇ ਸੁਰਿੰਦਰ ਭਾਜੀ ਆ, ਐਜ਼ ਅ ਕੈਮਰਾਮੈਨ ਪਿਛਲੇ ਕਈ ਸਾਲਾਂ ਤੋਂ ਇੱਥੇ ਇਹ
ਬਹੁਤ ਵਧੀਆ, ਬਹੁਤ।
ਸਤਿ ਸ੍ਰੀ ਅਕਾਲ।
ਇਹ ਢਿੱਲੋਂ ਸਾਹਿਬ ਆ ਜੀ ਸਾਡੇ, ਢਿੱਲੋਂ ਸਾਹਿਬ।
ਚੈਨਲ ਤੇ ਹਨਾ ਕੰਮ। ਸੋਚੀ ਪਏ ਹੋਏ, ਕੀ ਹੈ, ਸੁੱਖ ਸਾਂਦ ਆ?
ਨਹੀਂ ਨਹੀਂ ਨਹੀਂ, ਹਾਂ ਹਾਂ, ਪੂਰੀ ਪੂਰੀ।
ਅੱਛਾ, ਹਾਂਜੀ ਹਾਂਜੀ,
ਹੋਰ
ਮੈਂ ਕਿਹਾ ਭਾਜੀ ਖਰੇ ਗਰਮ ਕਰਦੇ ਕੰਨ ਲਾ ਕੇ।
ਹਾਂ ਹਾਂ। ਹੋਰ ਕਿੱਦਾਂ, ਠੀਕ ਠਾਕ ਜੀ?
ਵਧੀਆ ਵਧੀਆ ਵਧੀਆ।
ਆਪਣੇ ਸਿਮਰਨ ਮੈਡਮ ਨੇ ਆਰਪੀਡੀ ਚੌਵੀ ਚ ਕੰਮ ਕਰਦੇ ਆ ਤੇ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਉਹ ਦੋ ਸਿਮਰਨ ਹੋ ਗਏ।
ਹਨਾ ਬਹੁਤ ਵਧੀਆ ਕੰਮ ਕਰਦੇ ਆ। ਮੇਰਾ ਨਾਮ ਵੀ ਸਿਮਰਨ ਆ, ਆਹ ਮੈਡਮ ਵੀ ਸਿਮਰਨ ਆ ਤੇ ਇਸ ਚੈਨਲ 'ਚ ਵੀ ਮੈਂ ਕੰਮ ਕੀਤਾ ਹੈ ਤੇ ਬਹੁਤ ਵਧੀਆ ਲੱਗਦਾ ਹਨਾ ਇਦਾਂ ਮਿਲ ਕੇ। ਤਾਂ ਵੈਲੈਂਟਾਈਨਸ ਡੇ ਨੂੰ ਲੈ ਕੇ ਸ਼ਿੰਦੇ ਭਾਜੀ ਤੁਸੀਂ ਇੱਥੇ ਲੋਕਾਂ 'ਚ ਮਿਲੇ, ਕੀ ਕਹਿੰਦੇ ਮੈਡਮ? ਤੁਸੀਂ ਵੀ ਗੱਲ ਕੀਤੀ ਹੋਣੀ ਆ, ਕੀ ਕਹਿੰਦੇ ਆ ਲੋਕ?
ਉਹ ਕਹਿੰਦੇ ਜ਼ਹਿਰ ਹੀ ਖਾ ਲਈਏ, ਸਾਡੇ ਜਿਨ੍ਹਾਂ ਦੀ ਹੈ ਨਹੀਂ ਗਿਆ ਨਾ ਫਰੈਂਡਾ ਫਰੰਡਾ, ਉਹ ਕਹਿੰਦੇ ਜ਼ਹਿਰ ਹੀ ਖਾ ਲਈਏ।
ਕਹਿ ਰਹੇ, ਕਹਿੰਦੇ ਸਾਡੀ ਸਹੇਲੀ ਨਹੀਂ ਹੈਗੀ, ਕਹਿੰਦੇ ਜ਼ਹਿਰ ਖਾ ਲਈਏ ਅਸੀਂ।
ਕੀ ਕਹਿੰਦੇ?
ਕਹਿੰਦੇ ਜਿਨ੍ਹਾਂ ਦੀ ਕਿਸੇ ਦੀ ਕੋਈ ਫਰੈਂਡ ਹੈ ਨਹੀਂ, ਉਹ ਕਹਿੰਦਾ ਜੋ ਦੂਜੇ ਮਨਾਉਂਦੇ ਅਸੀਂ ਤੇ ਜਿਸ ਜੀ ਕਰਦਾ ਜ਼ਹਿਰ ਖਾ ਲਈਏ।
ਅੱਛਾ, ਆਹੋ, ਨਹੀਂ
ਭਾਜੀ ਨੂੰ ਪਿੱਛੇ ਨੂੰ ਨਾਲ ਤਾਂ ਦੀ ਇੱਥੇ ਕਰਾ।
ਪੂਰੀ ਪਲੈਨਿੰਗ ਆ ਉਹਨਾਂ ਦੀ ਜ਼ਹਿਰ ਖਾਣ ਦੀ।
ਜਾਂਦੇ। ਹਾਂ
ਜਿਹੜੇ ਸਿੰਗਲ ਨੇ, ਉਹ ਕਹਿੰਦੇ ਨੇ ਕਿ ਲੋਕਡਾਊਨ ਲੱਗ ਜਾਵੇ ਆਹ ਵਾਲੇ ਦਿਨਾਂ ਦੇ ਵਿੱਚ।
ਢਿੱਲੋਂ ਸਾਹਿਬ, ਇੱਧਰ ਪੁੱਛੋ ਵੈਲੈਂਟਾਈਨ ਡੇ ਮਨਾਉਂਦੇ ਕਿ ਨਹੀਂ ਮਨਾਉਂਦੇ?
ਆ ਭਾਜੀ ਨੂੰ ਪੁੱਛੀ, ਭਾਜੀ ਨੂੰ ਪੁੱਛੀ।
ਆ ਇਹਨੂੰ ਪੁੱਛ ਲੈਂਦੇ ਜੀ, ਆਹ ਬੰਦਾ ਇੱਥੇ ਵੇ- ਵੇਚਦਾ ਆ। ਬਾਈ ਕਿੱਦਾਂ, ਠੀਕ ਠਾਕ? ਚੌਦਾਂ ਤਰੀਕ ਨੂੰ ਕੀ ਹੁੰਦਾ ਹੈ? ਕਹਿੰਦੇ ਵੈਲੈਂਟਾਈਨਸ ਡੇ ਹੁੰਦਾ ਹੈ ਚੌਦਾਂ ਨੂੰ। चौदह तरीक को क्या होता है वैलेंटाइंस डे?
क्या होता है? मेरे को नहीं।
छोरियां छोरे ऐसे साथ में है ना, ऐसे ऐसे घूमते हैं, ऐसे छोरी छोरे के साथ ऐसे घूमती है, पता है ना? ਲਓ ਜੀ, ਉਹ ਬੰਦਾ ਕਹਿੰਦਾ ਮੈਨੂੰ ਨਹੀਂ ਪਤਾ, ਕਹਿੰਦਾ ਮੈਨੂੰ ਨਹੀਂ ਪਤਾ ਵੈਲੈਂਟਾਈਨਸ ਡੇ ਕੀ ਹੁੰਦਾ ਹੈ। ਮੈਮ ਤੁਸੀਂ ਵੀ ਸਵਾਲ ਕੀਤੇ ਹੋਣੇ ਹਨਾ ਲੋਕਾਂ ਨੂੰ ਵੈਲੈਂਟਾਈਨਸ ਡੇ ਦੇ ਵਿੱਚ ਅਸਲ ਦੇ ਵਿੱਚ ਲੋਕੀ ਕੀ ਮੰਨਦੇ ਵੈਲੈਂਟਾਈਨਸ ਡੇ ਦਾ?
ਹੂੰ
ਵੈਸੇ ਤਾਂ ਇੱਕ ਪਿਆਰ ਮੁਹੱਬਤ ਦਾ ਦਿਨ ਹੁੰਦਾ ਹਨਾ, ਤੇ ਇੱਥੇ
ਹੂੰ ਬਹੁਤ
ਆ ਵੀ ਸ਼ਨਾਈਡਰ ਦਾ ਮਾਈਕ ਦੇ
ਲੋਕ ਕੀ ਕਹਿੰਦੇ ਆ ਹੁਣ ਤੁਸੀਂ ਮਿਲੇ?
ਇੱਥੇ ਅਸੀਂ ਜਿੰਨੇ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਨਾ, ਤੇ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਜਿਹੜਾ ਆਹ ਵਾਲੇ ਦਿਨ ਆ ਲੋਕਡਾਊਨ ਲੱਗਣਾ ਚਾਹੀਦਾ ਕਿਉਂਕਿ ਅਸੀਂ ਸਿੰਗਲ ਆ।
ਆ ਹੈਵੀ ਆ ਓਏ ਉਹਦੇ ਨਾਲ।
ਹਾਂ
ਵੈਸੇ ਮੇਰੇ ਖਿਆਲ ਦੇ ਨਾਲ ਮੰਨਿਆ ਜਾਵੇ ਨਾ ਤੇ ਇੱਕ ਬਹੁਤ ਪੋਜ਼ਿਟਿਵ ਚੀਜ਼ ਹੈ ਵੈਲੈਂਟਾਈਨ ਡੇ, ਠੀਕ
ਭਾਜੀ ਆ ਹੈਵੀ।
ਹਾਂ
ਹੈ, ਕਿਉਂਕਿ ਇੱਕ ਹਫਤੇ ਦੇ ਵਿੱਚ ਜਿਹੜੇ ਯੂਥ ਆ ਖਾਸ ਤੌਰ ਤੇ, ਉਹਨਾਂ ਦੇ ਜਿਹੜੇ ਹਾਰਮੋਨਸ ਚੇਂਜ ਹੁੰਦੇ ਨੇ ਦਿਨਾਂ ਦੇ ਵਿੱਚ ਕਾਫੀ ਰਿਲੈਕਸ ਵੀ ਫੀਲ ਕਰਦੇ ਆ, ਕਿਉਂਕਿ ਇਹਦੇ ਪਿੱਛੇ ਇੱਕ ਬਹੁਤ ਸੋਹਣੀ ਕਹਾਣੀ ਆ ਸੰਤ ਵੈਲੈਂਟਾਈਨ ਦੀ।
ਹਾਂ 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 ਹਾਂ
ਜੇਕਰ ਉਹ ਪੜ੍ਹੀ ਜਾਵੇ ਤਾਂ ਮੈਨੂੰ ਲੱਗਦਾ ਕਿ ਬੇਕਮ ਮਤਲਬ ਕਿ ਬਾ ਕਮਾਲ ਉਹ ਸਟੋਰੀ ਹੈ।
ਹਾਂ
ਜੇ ਪੜ੍ਹੀ ਜਾਵੇ ਉਹਦੇ ਨਾਲ ਤੇ ਇੱਕ ਤਾਂ ਮਤਲਬ ਯੂਥ ਰਿਲੇਟ ਕਰਦਾ, ਠੀਕ ਹੈ।
ਹਾਂ
ਦੂਜੀ ਗੱਲ ਇਹ ਹੈ ਕਿ ਇਹਦੇ ਪੋਜ਼ਿਟਿਵ ਵੀ ਆ ਇਫੈਕਟਸ ਤਾਂ ਇਹਦੇ ਨੈਗੇਟਿਵ ਵੀ ਆ।
ਹਾਂ
ਪੋਜ਼ਿਟਿਵ ਇਹ ਨੇ ਕਿ ਅਸੀਂ ਰਿਲੈਕਸ ਹੁੰਦੇ ਆ ਜਦੋਂ ਅਸੀਂ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਹਾਂ ਨਾ, ਤੇ ਇਹਦੇ ਨੈਗੇਟਿਵ ਇਹ ਚੀਜ਼ ਆ ਕਿ ਅਸੀਂ ਵੇਸਟ ਆਫ ਮਨੀ, ਦਿਖਾਵਾ ਕਰਦੇ ਹਾਂ।
ਹਾਂ ਹਾਂ।
ਅਸੀਂ ਬਾਜ਼ਾਰਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਮਾਰਕੀਟ ਹੁੰਦੀ ਪਈ,
ਜਿਹੜੇ ਮੁੰਡੇ ਆ ਵਿਚਾਰੇ, ਉਹ ਕੁੜੀਆਂ ਨੂੰ ਸ਼ਾਪਿੰਗ ਕਰਵਾਉਣ ਵਾਸਤੇ ਨਾ ਜਾਂਦੇ ਮੈਮ ਇਹ।
ਸ਼ਾਪਿੰਗ ਕਰਵਾਉਂਦੇ ਆ।
ਹਾਂਜੀ, ਹਾਂ
ਹੁਣ ਦੇਖੋ, ਕੱਲ ਰੋਜ਼ ਡੇ ਸੀਗਾ ਤੇ ਮਾਰਕੀਟ ਦੇ ਵਿੱਚ ਇੰਨੇ ਜ਼ਿਆਦਾ ਰੋਜ਼ ਸੀਗੇ, ਨਾਰਮਲੀ ਸੜਕਾਂ ਦੇ ਉੱਪਰ ਨਾ ਬੁੱਕੇ ਫੜੇ ਹੋਏ ਸੀ, ਰੋਜ਼ ਫੜੇ ਹੋਏ ਸੀਗੇ ਔਰ ਉਹਨਾਂ ਦੇ ਰੇਟ ਢਾਈ ਸੌ ਤੋਂ ਲੈ ਕੇ ਸੱਤ ਸੱਤ ਸੌ ਤੱਕ ਜਾ ਰਹੇ ਸੀਗੇ।
ਹਾਂ
ਉਹ ਲੈ ਕੇ ਜਾਂਦੇ ਸੀ ਮੁੰਡੇ ਕੁੜੀਆਂ ਆਪਣੇ ਗਰਲਫ੍ਰੈਂਡ ਲਈ ਤਾਂ ਬॉयਫ੍ਰੈਂਡ ਦੇ ਲਈ।
ਹਾਂ। ਪਰ ਕਿਤੇ ਨਾ ਕਿਤੇ ਮਾਂ ਵਿਚਾਰੀ ਰੋਟੀ ਤੋਂ ਵੀ ਬਿਲਕਦੀ ਹੁੰਦੀ ਹੈ ਨਾ, ਘਰ 'ਚ ਬੈਠੀ ਹੈ ਨਾ, ਤਾਂ ਸਹੇਲੀ ਨੂੰ ਰੋਜ਼।
ਹੂੰ
ਇੱਥੇ ਮੈਂ ਵੀ ਗ- ਗੱਲ ਕਹਿਣਾ ਚਾਹੁੰਦਾ ਦੋਸਤੋ, ਆਪਣੇ ਆਪਣੇ ਵਿਚਾਰ ਹੈ ਨਾ ਲੋਕਾਂ ਤੱਕ ਆਪਾਂ ਨੂੰ ਪਹੁੰਚਾਉਣੇ ਚਾਹੀਦੇ, ਪਰ ਕਿਤੇ ਨਾ ਕਿਤੇ ਘਰ ਜੇਕਰ ਆਪਾਂ ਆਪਣੇ ਮਾਪਿਓ ਦਾ ਨਹੀਂ ਖਿਆਲ ਰੱਖ ਸਕਦੇ ਨਾ, ਫਿਰ ਔਰਤਾਂ ਨੂੰ ਅਜਿਹਾ ਮਤਲਬ ਫੁੱਲ ਦੇਣੇ, ਬੁੱਕੇ ਦੇਣਾ, ਉਹ ਵੀ ਚੰਗੀ ਗੱਲ ਨਹੀਂ ਹੈਗੀ, ਹੈ ਨਾ ਮੈਮ?
ਹਾਂ ਬਿਲਕੁਲ, ਬੈਲੈਂਸ ਕਰਨਾ ਚਾਹੀਦਾ ਸਾਨੂੰ ਸਾਰੀਆਂ ਚੀਜ਼ਾਂ ਨੂੰ।
ਹਾਂ
ਇੱਕ ਹੋਰ
ਹਾਂਜੀ ਹਾਂ
ਹਾਂ
ਚੀਜ਼ ਹੁੰਦੀ, ਉਹ ਜਿਹੜੇ ਫੁੱਲ ਹੁੰਦੇ ਨਾ ਘਰੇ ਵੀ ਨਹੀਂ ਲਿਜਾ ਸਕਦੇ, ਉਹ ਰੁਲਦੇ ਫਿਰਦੇ ਸੜਕਾਂ ਤੇ ਸਿੱਟਦੇ ਜਾਂਦੇ ਨਾ ਮੁੜ ਕੇ, ਘਰਦਿਆਂ ਤੋਂ ਡਰਦੇ।
ਹਾਂ ਇੱਧਰ ਇੱਧਰ ਦੇਖ ਕੇ। ਹਾਂ,
ਜਿਹੜਾ ਛੋਟਾ ਹੁੰਦਾ ਆ ਉਹ ਵਾਲਾ ਉਹਨਾਂ ਨੇ ਕਿਤਾਬ 'ਚ ਕਾਪੀ 'ਚ ਰੱਖ ਲੈਣਾ। ਜੇ ਹੁਣ ਕਿਸੇ ਅਮੀਰ ਵਿਅਕਤੀ ਨੇ ਕਿਤੇ ਵੱਡਾ ਬੁੱਕੇ ਦੇ ਦਿੱਤਾ, ਉਹ ਖਿੱਲਰਦਾ ਜਾਣਾ ਰੋਡਾਂ ਤੇ, ਖਿੱਲਰਦਾ ਜਾਣਾ ਹੈ।
ਇੱਕ ਇਹ ਵੀ ਗੱਲ ਹੈ, ਚੌਦਾਂ ਤਰੀਕ ਨੂੰ ਪੁਲਵਾਮਾ ਅਟੈਕ ਹੋਇਆ ਸੀ, ਹਨਾ?
ਹੂੰ
ਉਹਦੇ ਬਾਰੇ ਵੀ ਆਪਾਂ ਨੂੰ ਯਾਰ ਜ਼ਿਕਰ ਕਰਨਾ ਚਾਹੀਦਾ ਵੀ ਚੌਦਾਂ ਤਰੀਕ ਨੂੰ ਜਿਹੜਾ ਅਟੈਕ ਹੋਇਆ, ਉਹਨਾਂ ਨੂੰ ਆਪਾਂ ਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਆ। ਚੱਲ ਵੈਲੈਂਟਾਈਨਸ ਡੇ ਮਨਾਉਣਾ, ਚਲੋ ਮਨਾਉਣਾ ਚਾਹੀਦਾ ਆ, ਹਨਾ? ਹਰ ਕੋਈ ਦਿਨ ਹੁੰਦਾ ਆ, ਸੋਗਮਈ ਦਿਨ ਵੀ ਹੁੰਦੇ, ਪਰ ਉਹ ਤੇ ਆਪਾਂ ਨੂੰ ਸ਼ਰਧਾਂਜਲੀ ਕਿਉਂ ਬਾਈ, ਕਿਉਂ ਮੈਮ
ਹਾਂ ਬਿਲਕੁਲ
ਸਾਡੇ ਲਈ ਸਾਡੇ
ਦੇਣੀ ਚਾਹੀਦੀ ਹੈ ਨਾ?
ਬਿਲਕੁਲ, ਮੈਨੂੰ ਲੱਗਦਾ ਹਾਂ
ਲਈ ਕਾਲਾ ਵੈਲੈਂਟਾਈਨ ਜਿੰਦਾਬਾਦ ਆ, ਕਾਲਾ ਵੈਲ ਕਾਲਾ ਕਾਲਾ ਵੈਲੈਂਟਾਈਨ ਆ ਸਾਡੇ ਲਈ।
ਹਾਂਜੀ। ਅੱਛਾ, ਪੁਲਵਾਮਾ ਦੇ ਜਿਹੜੇ ਸ਼ਹੀਦ ਹੋਏ ਆ, ਉਹਨਾਂ ਬਾਰੇ ਕੀ ਖਿਆਲ ਹੈ ਬਾਈ? ਉਧਰ ਦੇਖ ਕੇ ਕਰੋ।
ਪਹਿਲੇ ਨੰਬਰ ਪਹਿਲੇ ਨੰਬਰ ਤੇ ਗੱਲ ਇਹ, ਪੁਲਵਾਮਾ ਸ਼ਹੀਦ ਹੋਏ ਆ, ਉਸ ਚੀਜ਼ ਨੂੰ ਇੱਕ ਅਲੱਗ ਪਰਸਪੈਕਟਿਵ ਨਾਲ ਦੇਖਿਆ ਜਾਂਦਾ। ਕਿਹਾ ਜਾਂਦਾ ਵੀ ਤੁਸੀਂ ਕਿਸੇ ਵੀ ਤਿਉਹਾਰ ਨੂੰ ਇਦਾਂ ਖਰਾਬ ਨਾ ਕਰੋ, ਠੀਕ ਆ, ਉਸ ਦਿਨ ਹੋਇਆ ਉਹਨੂੰ ਉਸ ਅਹਿਮੀਅਤ ਨਾਲ ਰੱਖੋ, ਪਰ ਕਈ ਵਾਰੀ ਕੀ ਹੁੰਦਾ ਵੀ ਸਾਨੂੰ ਇਤਿਹਾਸ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਆ।
ਹਾਂ ਹਾਂ
ਜੇ ਆਪਾਂ ਇਹੀ ਗੱਲ ਸੋਚੀ ਜਾਵਾਂਗੇ ਨਾ ਵੀ ਠੀਕ ਆ ਤਿਉਹਾਰਾਂ ਨੂੰ ਨਾ ਖਰਾਬ ਕਰਿਆ ਕਰੋ, ਤਾਂ ਫਿਰ ਕਿਤੇ ਨਾ ਕਿਤੇ ਆਪਾਂ ਆਪਣੀ ਸੱਭਿਅਤਾ ਤੋਂ, ਆਪਣਾ ਜਿਹੜਾ ਪੰਜਾਬ ਦਾ ਜੁੱਸਾ ਆ ਨਾ ਹਮੇਸ਼ਾ ਖੜਨ ਵਾਲਾ, ਉਹ ਤੋਂ ਦੂਰ ਚਲੇ ਜਾਵਾਂਗੇ। ਇਸ ਕਰਕੇ ਸਾਨੂੰ ਉਹਨਾਂ ਚੀਜ਼ਾਂ ਨੂੰ ਜ਼ਰੂਰ ਚੇਤੇ ਰੱਖਣਾ ਚਾਹੀਦਾ ਵੀ ਆਹ ਕੰਮ ਕਰਨਾ ਆ, ਵੀ ਸ਼ਹੀਦਾਂ ਨੂੰ ਜ਼ਰੂਰ ਯਾਦ ਕਰੋ, ਬਾਕੀ ਗੱਲਾਂ ਵੀ ਨਾਲੋਂ ਨਾਲ ਰੱਖੋ।
ਹਾਂ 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 ਤਾਂ ਬਿਲਕੁਲ ਇੱਕ ਵਾਰ ਸ਼ਿੰਦੇ ਭਾਈ ਦੇ ਵਿਚਾਰ ਲੈਂਦੇ ਆ। ਸ਼ਿੰਦਾ ਭਾਜੀ ਸਾਡੇ ਤੋਂ ਸਾਡੇ ਤੋਂ ਹੈ ਨਾ ਉਮਰ 'ਚ ਵੀ ਵੱਡਾ ਆ, ਤਾਂ ਆਪਾਂ ਹੈ ਨਾ ਬਾਈ
ਹਾਂਜੀ ਹਾਂਜੀ, ਹੁਕਮ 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 ਕਰੋ, ਹੁਕਮ ਕਰੋ।
ਸਿੰਦੇ ਭਾਈ ਦੇ ਦੋ ਤਿੰਨ ਨਿਆਣੇ
ਹੈਗੀ ਵੀ ਮੈਰਿਡ ਆ, ਹਨਾ ਬਾਈ ਜੀ? ਤੇ ਬਾਈ ਜੀ, ਹੁਣ ਜਿੱਦਾਂ ਵੈਲੈਂਟਾਈਨਸ ਡੇ ਮਨਾਉਂਦੇ ਆ ਲੋਕ, ਲੋਕਾਂ ਨੂੰ ਤੁਸੀਂ ਕੀ ਸੁਨੇਹਾ ਸੁਨੇਹਾ ਦੋਗੇ, ਮੰਨ ਲਓ ਐਜ਼ ਏ ਇੱਕ ਆਮ ਪਰਸਨ ਦੇ ਤੌਰ ਤੇ?
ਇਹਨਾਂ ਨੇ ਕਿੰਨੇ ਵੈਲੈਂਟਾਈਨ ਲਗਾਤਾਰ ਇੱਕੋ ਡੇਟ ਹੁਣ ਤੋਂ ਸ਼ੁਰੂ ਕੀਤਾ, ਇੱਕੋ ਡੇਟ 'ਚ ਮਨਾਈ ਜਾਂਦੇ।
ਉਹ ਨਹੀਂ, ਵੈਲੈਂਟਾਈਨ ਡੇ ਪਤਾ ਕੀ ਹੈ, ਬਾਹਰਲਿਆਂ
ਉੱਚੀ ਬੋਲੇ।
ਉਦਾਂ ਹੀ ਪਤਾ ਨਹੀਂ ਕਹਿੰਦਾ ਦਿਲ ਕਰ।
ਦਾ ਬਾਹਰਲਿਆਂ ਦਾ ਵਾ, ਯਾਨੀ ਕਿ ਜਿੱਦਾਂ ਅਸੀਂ ਆਪਣੇ ਇੰਡੀਆ ਦੇ ਵਿੱਚ ਕਾਹਦਾ ਵੈਲੈਂਟਾਈਨ ਡੇ ਆ?
ਅਸੀਂ ਤੁਹਾਨੂੰ ਸੋਚਿਆ ਵੀ ਪਿੱਛੇ ਵੀ ਨਾ ਇੱਕ
ਹਾਂ
ਬਸ ਪਤਾ ਕੀ ਆ, ਜਿਹੜਾ ਅਹ ਮੰਨ ਲਓ ਆਪਣੇ ਮਾਂ ਪਿਓ ਦੀ ਕਰ ਲਓ, ਉਹ ਵੈਲੈਂਟਾਈਨ ਡੇ ਆ,
ਸੀਗਾ, ਅਸੀਂ ਉੱਥੇ ਵੀ ਉੱਥੇ ਹੀ ਖੜ ਕੇ ਉਹਨਾਂ ਨਾਲ ਗੱਲਾਂ ਗੁੱਲਾਂ ਕਰਕੇ ਆ ਗਏ, ਹੁਣ ਇੱਥੇ ਖੜ ਗਏ। ਅਸੀਂ ਸ਼ੂਟ ਤੇ ਗਏ ਕਪੂਰਥਲੇ
ਹਾਂ
ਠੀਕ ਹੈ। ਘਰੋਂ ਕੀ ਫਾਇਦਾ ਐਵੇਂ ਜਿੱਦਾਂ ਅਸੀਂ ਆ ਕਿ ਬਸ ਉਹ ਜਿਹੜੀ ਤੁਸੀਂ ਗੱਲ ਕਹਿੰਦੇ ਹਟੇ ਵੀ ਔਰਤਾਂ ਦਾ ਕੁਝ ਨਹੀਂ ਹੈਗਾ,
ਉਹ ਤਾਂ ਉਹ ਲੰਬਾ ਜ਼ਿਆਦਾ ਚੱਲ ਜਾਂਦਾ ਮੈਨੂੰ ਲੱਗਦਾ, ਮੈਂ ਸਲਾਹ
ਹਾਂ
ਠੀਕ ਹੈ, ਬਸ ਮਾਂ ਪਿਓ ਦੀ ਸੇਵਾ ਕਰ ਲਓ, ਓਕੇ ਡਨ ਆ ਸਾਰਾ ਕੁਝ ਹੀ।
ਦੇਣੀ ਨਹੀਂ ਚੱਲ। ਹਾਂ, ਕਿੰਨੇ ਮਿੰਟ ਦਾ ਹੁੰਦਾ ਉਹ?
ਵੈਲੈਂਟਾਈਨ ਡੇ ਆ, ਉਹਦੇ ਵਿੱਚ ਜਿਹੜੇ ਚੌਦਾਂ ਦੇ ਚੌਦਾਂ ਦਿਨ ਹੀ ਤੁਹਾਡੇ ਸੰਪੂਰਨ ਵਾ।
ਅੱਛਾ ਠੀਕ ਵਾ,
ਜਦੋਂ ਆਪਾਂ ਹਾਂ ਮਾਂ ਪਿਓ ਦੀ
ਹਾਂ, ਮਾਂ ਪਿਓ ਦੀ ਸੇਵਾ।
ਫੇਰ ਫੇਰ ਠੀਕ ਆ।
ਸੇਵਾ ਕਰਾਂਗੇ ਸਾਰੇ ਹੀ,
ਮੈਨੂੰ ਲੱਗਾ
ਹਾਂ
ਸਾਰਾ ਕੁਝ, ਕਿਤੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਕਿਤੇ ਕੁਝ ਨਹੀਂ ਜਾਣ ਦੀ ਲੋੜ ਨਹੀਂ,
ਉਹ ਨਾ ਲੰਬਾ ਚੱਲ ਜਾਂਦਾ ਕਈ ਵਾਰੀ ਘੰਟਾ।
ਹਾਂ
ਠੀਕ ਹੈ।
ਰੋਜ਼ ਕਰਦੇ
ਹਾਂ, ਬਾਕੀ ਇੱਦਾਂ ਵਾ ਕਿ ਜਿਨ੍ਹਾਂ ਦੇ ਨਾਲ ਮੈਰਿਜ ਹੋ ਜਾਂਦੀ ਆ, ਤੁਸੀਂ ਉਹਨਾਂ ਨੂੰ ਸਾਰਾ ਕੁਝ ਕਰੋ, ਠੀਕ ਹੈ ਨਾ, ਉਹਨਾਂ ਦੇ ਨਾਲ ਸਾਰਾ ਕੁਝ ਹੀ, ਭਾਵੇਂ ਮੁੜ ਕੇ ਮੈਰਿਜ ਤੋਂ ਬਾਅਦ ਉਹਨਾਂ ਨੂੰ ਲਿਜਾ ਕੇ ਫੁੱਲ ਦੇ ਦਿਓ, ਤੁਹਾਡੇ ਘਰੇ ਲੱਗ ਜਾਣੇ ਆ।
ਹਾਂ ਹਾਂ ਹਾਂ
ਜਿਹੜੇ ਪਹਿਲਾਂ ਦਿੰਦੇ ਉਹ ਰਾਵਾਂ 'ਚ ਖਿਲਾਰਨੇ, ਨਾ ਉਹ ਘਰੇ ਲਿਜਾ ਸਕਦੇ, ਨਾ ਆਪਾਂ ਉਹ
ਹਾਂ
ਚੀਜ਼ ਐਡ ਕਰ ਸਕਦੇ, ਕੋਈ
ਕਿਤੇ ਕਰ ਸਕਦੇ, ਉਹ ਰਾਵਾਂ ਦੇ ਵਿੱਚ ਖਿਲਾਰ ਦੇਣੇ ਆ ਨਾ ਉਹਨਾਂ ਨੇ।
ਹਾਂ ਹਾਂ
ਤੇ ਜਿਹੜੇ ਆਪਾਂ ਜਦੋਂ ਮੈਰਿਜ ਹੋ ਗਈ ਆ, ਉਹਨਾਂ ਤੁਹਾਡੇ ਕੋਲ ਤੁਸੀਂ ਜਾ ਕੇ ਫੁੱਲ ਦਿਓ, ਤਾਂ ਸਾਰੀ ਭਾਵੇਂ ਸਾਲ ਭਰ ਦੇਖੀ ਜਾਓ ਲੱਗਾ ਹੋਇਆ ਕਿ ਤੁਸੀਂ
ਬਾਰੇ
ਹਾਂ
ਜਿੱਥੇ ਮਰਜ਼ੀ, ਠੀਕ ਹੈ,
ਪਤਾ ਨਹੀਂ ਮੈਂ
ਹਾਂ ਬਿਲਕੁਲ, ਕੁੱਲ ਮਿਲਾ ਕੇ ਮਾਂ ਪਿਓ ਦਾ ਸਤਿਕਾਰ ਕਰਨਾ ਚਾਹੀਦਾ ਆ।
ਕੋਈ ਇਦਾਂ ਨਹੀਂ। ਬਸ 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 ਬਸ।
ਸ਼ਿੰਦੇ ਭਾਈ ਨੇ ਵਿਚਾਰ ਦਿੱਤੇ ਆ ਵੀ ਮਾਂ ਪਿਓ ਦਾ ਸਤਿਕਾਰ ਕਰਨਾ ਚਾਹੀਦਾ। ਸ਼ਿੰਦੇ ਭਾਜੀ ਦੀ ਸੋਚ ਬਾਰੇ ਤੁਹਾਡੇ ਕੀ ਵਿਚਾਰ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮੈਮ, ਤੁਸੀਂ ਲਾਸਟ ਦੇ ਵਿੱਚ ਮੈਸੇਜ ਕੀ ਦਓਗੇ? ਸਿਮਰਨ ਮੈਡਮ ਹੈ, ਆਰਪੀਡੀ ਚੌਵੀ ਚੈਨਲ ਤੇ ਕੰਮ ਕਰਦੇ, ਤੁਸੀਂ ਕੀ ਕਹੋਗੇ ਜੀ?
ਜੀ, ਹੂੰ ਯੂਥ ਨੂੰ ਸਾਰਿਆਂ ਨੂੰ ਵੈਲੈਂਟਾਈਨ ਜਿਨ੍ਹਾਂ ਨੇ ਮਨਾਉਣਾ, ਉਹਨਾਂ ਦੇ ਲਈ ਤਾਂ ਬਹੁਤ ਸਾਰੀਆਂ ਮੁਬਾਰਕਾਂ। ਖਾਸ ਤੌਰ ਤੇ ਪੁਲਵਾਮਾ ਅਟੈਕ ਦੇ ਜਿੰਨੇ ਵੀ ਸ਼ਹੀਦ ਆ, ਉਹਨਾਂ ਨੂੰ ਮੇਰੇ ਵੱਲੋਂ ਸ਼ਰਧਾਂਜਲੀ। ਤੇ ਜਿਹੜੇ ਸਿੰਗਲ ਨੇ, ਉਹ ਆਰਾਮ ਨਾਲ ਆਪਣੇ ਘਰਾਂ ਦੇ ਵਿੱਚ ਟਿਕ ਕੇ ਬਹਿ ਜਾਓ, ਐਵੇਂ ਨਾ ਕੋਈ ਲੋਕਡਾਊਨ ਲੱਗ ਜਾਵੇ ਜਾਂ ਫਿਰ ਜ਼ਹਿਰ ਖਾਣੀ ਹੈ, ਠੀਕ ਹੈ।
ਆਹੋ, ਜਿਹੜੇ ਸਿੰਗਲ ਆ ਘਰਾਂ 'ਚ ਬਹਿ ਜਾਓ ਤਾਂ ਬਾਈ ਸ਼ਰਧਾਂਜਲੀ ਜ਼ਰੂਰ ਦਿਓ। ਬਿੱਲੇ ਭਾਜੀ, ਤੁਸੀਂ ਚੁੱਪ ਆ, ਕੁਝ ਬੋਲੋ ਮਾੜਾ ਜਿਹਾ।
ਮੈਂ ਨਹੀਂ ਬੋਲਣਾ, ਮੇਰਾ ਵਿਆਹ ਆ। ਇਹਦਾ ਤਾਂ ਵਿਆਹ ਆ ਹੁਣ।
ਆ ਬਿੱਲੇ ਭਾਈ ਦਾ ਵਿਆਹ ਆ ਤੇ ਬਿੱਲਾ ਭਾਜੀ ਤਾਂ ਕਰਕੇ।
ਚੁੱਪਚਾਪ ਆ।
ਖਰਚਾ ਬਹੁਤ ਹੈ ਅੱਗੇ, ਖਰਚਾ ਬਹੁਤ ਹੈ, ਇਸ ਲਈ ਬੈਲਨ ਬੁਲਟ ਤੇ ਕੁਝ ਨਹੀਂ ਹੈਗਾ, ਛੱਡੋ ਪਰ।
ਹਾਂ ਹਾਂ, ਤੁਸੀਂ ਗੋਪੀ ਭਾਜੀ, ਤੁਸੀਂ ਕੀ ਦਵੋਗੇ, ਦੱਸੋਗੇ, ਕਹੋਗੇ ਹੁਣ?
ਦੇਖੋ, ਸਾਰਾ ਕੁਝ ਸਾਦਾ ਰੱਖੋ, ਵੈਲੈਂਟਾਈਨ ਡੇ ਮਨਾਓ, ਜੋ ਮਰਜ਼ੀ ਬਣਾਓ, ਸਾਦਾ ਰੱਖੋ। ਇਹਨੂੰ ਨਾ ਉਹ ਤੋਹਫਿਆਂ 'ਚ ਨਾ ਬੰਨੋ। ਜਿਹੜੀ ਮੇਰਾ ਮੰਨਣਾ ਇਹ ਆ, ਜਦੋਂ ਤੁਸੀਂ ਇਹਨੂੰ ਤੋਹਫਿਆਂ 'ਚ ਬੰਨ ਦੋਗੇ ਨਾ, ਫਿਰ ਗਰੀਬ ਬੰਦੇ ਲਈ ਨਹੀਂ ਇਹ ਚੀਜ਼ਾਂ ਰਹਿ ਜੂਗੀਆਂ। ਤੇ ਗਰੀਬ ਬੰਦੇ ਲਈ ਜਦੋਂ ਕੋਈ ਚੀਜ਼ ਨਹੀਂ ਰਹਿ ਜਾਂਦੀ, ਫਿਰ ਉਹ ਅਮੀਰਾਂ ਤੱਕ ਜਦੋਂ ਰਹਿ ਜਾਂਦੀ, ਉਹ ਦਿਖਾਵੇ ਦਾ ਇੱਕ ਛੱਲ ਦਾ, ਦਿਖਾਵੇ ਦਾ ਪ੍ਰਤੀਕ ਬਣ ਜਾਂਦੀ ਜੀ।
ਹਾਂ
ਇਸ ਕਰਕੇ ਪਿਆਰ ਦਾ ਇਜ਼ਹਾਰ, ਅਹਿਸਾਸ ਕਰਾਉਣਾ ਸਿੱਖੋ ਇੱਕ ਦੂਸਰੇ ਨੂੰ, ਨਾ ਕਿ ਮਹਿੰਗੇ ਮਹਿੰਗੇ ਗਿਫਟ ਦੇ ਕੇ ਪਿਆਰ ਦਾ ਅਹਿਸਾਸ ਕਰਾਓ। ਵੀ ਏਦਾਂ ਨਹੀਂ ਪਿਆਰ ਦਾ ਅਹਿਸਾਸ ਹੁੰਦਾ। ਪਿਆਰ ਹੁੰਦਾ ਆ ਤੁਹਾਡੇ ਇੱਕ ਦੂਸਰੇ ਦੇ ਪ੍ਰਤੀ ਤੁਹਾਡੀ ਕਿੰਨੀ ਕੁ ਹਨਾ ਉਹ ਆ ਲਗਾਵ ਆ, ਇੱਕ ਦੂਸਰੇ ਲਈ ਤੁਸੀਂ ਕੁਰਬਾਨ ਕੀ ਕਰ ਸਕਦੇ, ਇੱਕ ਦੂਸਰੇ ਦੀ ਕੇਅਰ ਕਿੰਨੀ ਕਰਦੇ।
ਹੂੰ
ਸਿਰਫ ਇਹ ਚੀਜ਼ਾਂ ਮੈਟਰ ਕਰਦੀਆਂ, ਉਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਕਹਿਣਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਅਸੀਂ ਖਾਲਸਾ ਕਾਲਜ ਦੇ ਬਿਲਕੁਲ ਸਾਹਮਣੇ ਖੜੇ ਸੀਗੇ, ਤਾਂ ਵਿਚਾਰ ਸੁਣੇ ਤੁਸੀਂ। ਇੱਥੇ ਇੱਕ ਮੈਡਮ ਇੰਟਰਵਿਊ ਕਰ ਰਹੇ ਸੀਗੇ, ਸਿਮਰਨ ਮੈਡਮ, ਆਰਪੀਡੀ ਚੌਵੀ ਚੈਨਲ ਦੇ ਵਿੱਚ, ਉਹਨਾਂ ਦੇ ਵਿਚਾਰ ਵੀ ਸੁਣੇ। ਕੈਮਰਾਮੈਨ ਸਾਹਿਬ ਆਪਣਾ ਸ਼ਿੰਦਾ ਭਾਜੀ, ਉਹਨਾਂ ਦੇ ਵੀ ਵਿਚਾਰ ਸੁਣੇ। ਵੈਲੈਂਟਾਈਨਸ ਡੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਆ, ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।